ਮੈਂ ਪਿੰਕੂ ਸ਼ਰਮਾ, ਵਾਰਡ ਨੰਬਰ 23 ਤੋਂ ਜਿਹੜੇ ਪ੍ਰਤਿਆਸ਼ੀ ਸੀ ਭਾਰਤੀ ਜਨਤਾ ਪਾਰਟੀ ਦੇ ਸ਼ੋਭਾ ਸ਼ਰਮਾ, ਉਹਨਾਂ ਦਾ ਪਤੀ ਹਾਂ। ਸਾਨੂੰ ਸਮਾਜ ਦੇ ਵਿੱਚੋਂ, ਸਾਡੇ ਵਾਰਡ ਵਾਸੀਆਂ ਤੋਂ ਬਹੁਤ ਬਹੁਤ ਵੱਡਾ ਜਿਹੜਾ ਯੋਗਦਾਨ ਉਹਨਾਂ ਨੇ ਦਿੱਤਾ, ਆਪਣੀ ਵੋਟਾਂ, ਭਾਰੀ ਵੋਟਾਂ ਨਾਲ ਸਾਨੂੰ ਜਿਤਾ ਕੇ ਭੇਜਿਆ ਹੈਗਾ ਔਰ ਉਹਨਾਂ ਦਾ ਮੈਂ ਧੰਨਵਾਦ ਕਰੂੰਗਾ ਵਾਰਡ ਵਾਸੀਆਂ ਦਾ, ਜਿਨ੍ਹਾਂ ਨੇ ਇਸ ਲਾਇਕ ਸਾਨੂੰ ਸਮਝਿਆ। ਮੈਂ ਉਹਨਾਂ ਨੂੰ ਭਰੋਸਾ ਦਿਲਾਉਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਜੇ ਉਹਨਾਂ ਦੀ ਸਮੱਸਿਆ ਹੈਗੀਆਂ, ਜਿਹੜੇ ਕਿ ਕੌਂਸਲਰ ਦੀ ਹੱਦ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਤਾਂ ਪੂਰਾ ਕਰੂੰਗਾ ਹੀ। ਉਹਨਾਂ ਦੇ ਨਾਲ ਜਿਹੜੀ ਸਾਡੇ ਦੋ ਤਿੰਨ ਚੀਜ਼ਾਂ ਹੈਗੀਆਂ, ਦੋ ਤਿੰਨ ਗੱਲਾਂ ਹੈਗੀਆਂ ਜਿਹੜੀਆਂ, ਜਿਸ ਤਰ੍ਹਾਂ ਸਨੈਚਿੰਗ ਵੱਧ ਰਹੀ ਹੈ, ਪ੍ਰਸ਼ਾਸਨ ਦੇ ਨਾਲ ਮਿਲ ਕੇ ਬੈਠਕਾਂ ਕਰਕੇ ਉਹਦੇ 'ਤੇ ਥੋੜ੍ਹਾ ਕੰਟਰੋਲ ਕਰਾਂਗੇ। ਨਸ਼ੇ 'ਤੇ ਹੈਗਾ, ਜਗ੍ਹਾ ਜਗ੍ਹਾ ਜਿੱਥੇ ਅੰਧੇਰਾ ਹੁੰਦਾ ਉੱਥੇ ਨਸ਼ੇ ਕਰਨ ਵਾਲੇ ਬੈਠੇ ਰਹਿੰਦੇ, ਉਹਦੇ 'ਤੇ ਕੰਟਰੋਲ ਕਰਨ ਲਈ ਪ੍ਰਸ਼ਾਸਨ ਦੇ ਨਾਲ ਕੁਛ ਸਹਿਯੋਗ ਕਰਾਂਗੇ, ਜਿਸ ਤਰ੍ਹਾਂ ਵੀ ਹੋਏਗਾ। ਕੈਮਰੇ ਲਗਾਏਂਗੇ ਹਰ ਚੌਂਕ ਦੇ ਵਿੱਚ, ਇਹ ਪ੍ਰਯਾਸ ਕਰਾਂਗੇ। ਟ੍ਰੈਫਿਕ ਦੀ ਸਮੱਸਿਆ ਹੈਗੀ, ਉਹ ਥੋੜ੍ਹਾ ਸਮਾਜ ਨਾਲ ਬੈਠ ਕੇ ਉਹ ਸਮੱਸਿਆ ਹੱਲ ਕਰਾਂਗੇ ਔਰ ਲਾਈਟਿੰਗ ਦਾ ਜਿਹੜਾ ਜਿੱਥੇ ਅੰਧੇਰਾ ਪਿਆ ਹੁੰਦਾ ਉਹ ਤਾਂ ਕਰਵਾਉਂਗੇ, ਕਰਵਾਉਣ ਨਾਲ ਦੀ ਨਾਲ ਪਾਣੀ ਵੀ ਸਭ ਅੱਛਾ ਦਵਾਂਗੇ। ਧੰਨਵਾਦ ਜੀ।
ਸ਼ੁਕਰੀਆ।
ਮੇਰਾ ਨਾਮ ਅਸ਼ਵਨੀ ਹੈ ਜੀ। ਮੈਂ ਸਾਰੇ ਵੋਟਰਾਂ ਦਾ ਤੇ ਜਿਹੜੇ ਵੀ ਸਾਨੂੰ ਵਾਰਡ ਨੰਬਰ 23 ਤੋਂ ਜਿਨ੍ਹਾਂ ਜਿਨ੍ਹਾਂ ਨੇ ਵੀ, ਮੇਰੀ ਮਾਵਾਂ ਨੇ, ਭੈਣਾਂ ਨੇ, ਮੇਰੇ ਭਰਾ ਸੱਜਣ, ਜਿਨ੍ਹਾਂ ਨੇ ਵੀ ਸਾਨੂੰ ਵੋਟਾਂ ਪਵਾਈਆਂ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ ਜੀ। ਕੋਈ ਵੀ ਵਾਰਡ ਦਾ ਕੰਮ ਹੋਵੇ, ਜੋ ਵੀ ਕੰਮ ਹੋਵੇ, ਅਸੀਂ ਜੋ ਵੀ ਵਾਅਦੇ ਕੀਤੇ ਆ, ਸ਼ੋਭਾ ਸ਼ਰਮਾ, ਪਿੰਕੂ ਸ਼ਰਮਾ ਜੀ ਵੱਲੋਂ, ਭਾਈ ਸਾਹਿਬ ਵੱਲੋਂ ਸਾਰੇ ਕੰਮ ਹੋਣਗੇ। ਸਾਰਿਆਂ ਦਾ ਬਹੁਤ ਬਹੁਤ thank you ਜੀ।
ਮੇਰਾ ਨਾਮ ਰਾਜਿੰਦਰ ਸਿੰਘ ਨੇਗੀ ਹੈ। ਮੈਂ ਸਮੂਹ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੱਕ ਮੌਕਾ ਦਿੱਤਾ ਆ ਆਪਣੇ ਇਲਾਕੇ ਦਾ ਸੁਧਾਰ ਕਰਨ ਵਾਸਤੇ। ਅਸੀਂ ਪੂਰਾ ਆਸ਼ਵਾਸਨ ਦਿੰਦੇ ਹਾਂ ਕਿ ਅਸੀਂ ਆਪਣੇ ਏਰੀਆ ਦਾ ਜਿਹੜਾ ਹੈ ਵਿਕਾਸ ਜ਼ਰੂਰ ਕਰਾਂਗੇ, ਅੱਛੇ ਤਰੀਕੇ ਨਾਲ ਕਰਾਂਗੇ। ਸਾਰੇ ਲੋਕਾਂ ਦਾ ਬੜੇ ਤਹਿ ਦਿਲੋਂ ਨਾਲ ਧੰਨਵਾਦ ਜੀ।